ਜੀ ਮੈਡਮ, ਅੱਜ ਰੇਡ ਕੀਤੀ ਗਈ ਰੇਕੀ ਸਿਨੇਮਾ ਚੌਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਇਹ ਕਿ ਸਾਨੂੰ ਇਹ ਲੀਡ ਮਿਲੀ ਹੈ, ਜਿਹੜੇ ਡੇਅਰੀ ਕੰਪਲੈਕਸ ਵਾਲੇ ਹੈ, ਇਹ ਕਾਫੀ ਦੇਰ ਤੋਂ ਸਾਨੂੰ ਇਹ ਦੱਸ ਰਹੇ ਹੈ ਕਿ ਵੀ ਇੱਥੇ ਨਕਲੀ ਘਿਓ, ਪਨੀਰ ਔਰ ਦੁੱਧ ਬਾਹਰੋਂ ਕਿਤੋਂ ਆਉਂਦਾ ਹੈ ਤੇ ਇੱਥੇ ਵੇਚਿਆ ਜਾ ਰਿਹਾ। ਤੇ ਹੁਣ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੇ ਸਾਨੂੰ ਇਹ ਲੀਡ ਦਿੱਤੀ ਸੀ ਤੇ ਅੱਜ ਅਸੀਂ ਫੂਡ ਟੀਮ ਦੇ ਨਾਲ ਇੱਥੇ ਆਏ ਹਾਂ। ਇਹਨਾਂ ਦੇ ਅਸੀਂ ਸੈਂਪਲ, ਗੱਡੀ ਇੱਕ ਆਈ ਹੈ, ਗੱਡੀ ਫੜੀ ਹੈ। ਹੁਣ ਅਸੀਂ ਇਹਨਾਂ ਦੇ ਸੈਂਪਲ, ਸਾਡੀ ਫੂਡ ਟੀਮ ਇਹਨਾਂ ਦੇ ਸੈਂਪਲਸ ਲਏਗੀ ਤੇ ਜਿਹੜੇ ਹਾਂਜੀ।
ਤੇ ਮੈਂ ਤੇ ਮੈਡਮ, ਸਿਹਤ ਵਿਭਾਗ ਤੇ ਕੁੰਭਕਰਨ ਨਹੀਂ ਸੁੱਤਾ ਪਿਆ ਜਿਹਨੂੰ ਪਤਾ ਨਹੀਂ ਲੱਗਦਾ ਕਿ ਇੱਥੇ
ਨਹੀਂ ਨਹੀਂ, ਸਿਹਤ ਵਿਭਾਗ ਸੁੱਤਾ ਨਹੀਂ ਪਿਆ। ਲਗਾਤਾਰ ਤੁਸੀਂ ਦੇਖ ਰਹੇ ਹੋਗੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡੇਲੀ ਸੈਂਪਲਸ ਆਪਾਂ ਭਰੇ ਜਾ ਰਹੇ ਹਾਂ ਤੇ
ਮੈਡਮ, ਕਿੰਨੀ ਕੁਆਂਟੀਟੀ ਹੈ ਜਿਹੜੀ ਦੀ? ਦੇਸੀ ਘਿਓ ਹੈ, ਕਿਹੜਾ ਜੀ?
ਇਸ 'ਚ ਪਨੀਰ ਹੈਗਾ ਔਰ ਦੇਸੀ ਘਿਓ ਹੈਗਾ। ਹਾਂਜੀ।
ਮੈਡਮ, ਅੰਦਰ ਵੀ ਤੁਸੀਂ ਵਿਜ਼ਿਟ ਕੀਤੀ, ਕਿੱਦਾਂ ਦਾ ਲੱਗਿਆ ਅੰਦਰ ਦਾ?
ਹਾਂਜੀ, ਅੰਦਰ ਕੁਝ ਮਿਠਾਈਆਂ ਪਈਆਂ ਤੇ ਇਹਦੇ ਵੀ ਸੈਂਪਲ ਭਰੇ ਜਾਣਗੇ। ਇੱਥੇ ਜਿਹੜੇ ਕੰਮ ਕਰ ਰਹੇ ਇਹਨਾਂ ਨੂੰ ਪੁੱਛਿਆ ਗਿਆ ਹੈ ਤੇ ਇਹੀ ਦੱਸ ਰਹੇ ਕਿ ਅਸੀਂ ਥੋੜੇ ਦਿਨਾਂ ਤੋਂ ਹੀ ਕੰਮ ਕਰ ਰਹੇ ਹਾਂ। ਇਹਨਾਂ ਦਾ ਮਾਲਿਕ ਇੱਥੇ ਨਹੀਂ ਹੈ, ਉਹ ਆ ਰਹੇ ਹੈ। ਬਾਕੀ ਉਹਨਾਂ ਤੋਂ ਪੁੱਛਗਿੱਛ ਕਰਕੇ ਪਤਾ ਚੱਲੇਗਾ।
ਤੇ ਪਰ ਸਮਾਨ ਅੰਦਰ ਬਿਲਕੁਲ ਖਰਾਬ ਹੈ ਜੀ, ਮੱਖੀਆਂ ਪਈਆਂ ਹੋਈਆਂ, ਗਲਵਸ
ਮੱਖੀਆਂ ਮੱਖੀਆਂ ਪਈਆਂ ਜੀ, ਮੱਖੀਆਂ ਦੇਖਦੀਆਂ ਪਈਆਂ।
ਕੋਈ ਗੱਲ ਨਹੀਂ।
ਤੱਕ ਨਹੀਂ ਪਾਏ ਇਹਨਾਂ ਨੇ।
ਨਹੀਂ ਨਹੀਂ, ਠੀਕ ਹੈ, ਉਹ ਸਾਡੀ ਟੀਮ ਸੈਂਪਲ ਲਏਗੀ ਔਰ ਅਸੀਂ ਸਾਰਾ ਇਹ ਦੇਖ ਰਹੇ ਹਾਂ, ਕੋਈ ਗੱਲ
ਮੈਡਮ, ਇਹ ਕਾਰਵਾਈ ਇੱਥੇ ਤੱਕ ਸੀਮਤ ਰਹੇਗੀ ਕਿ ਅੱਗੇ ਵੀ ਇਦਾਂ ਚੱਲਦਾ ਰਹੂਗਾ ਕਿ ਦੁਕਾਨ ਇੱਦਾਂ ਹੀ ਚੱਲਦੀ ਰਹੂਗੀ?
ਨਹੀਂ ਨਹੀਂ, ਇਹ ਤੇ ਲਗਾਤਾਰ ਦੇਖੋ ਪ੍ਰੋਸੈਸ ਚੱਲ ਰਿਹਾ ਹੈ, ਤੁਹਾਨੂੰ ਪਤਾ ਹੀ ਹੋਏਗਾ, ਤੁਸੀਂ ਮੀਡੀਆ ਵਾਲੇ ਹੋ। ਰੋਜ਼ ਰਾਤੀ ਵੀ ਇਹ ਸਾਡੀ ਟੀਮ ਇੱਥੋਂ ਸਾਹਮਣੇ ਵਾਲੀ ਦੁਕਾਨ ਤੋਂ ਸੈਂਪਲ ਭਰ ਕੇ ਗਏ।
ਮੈਡਮ, ਸੈਂਪਲ ਭਰੇ ਜਾਣਗੇ, ਉਸ ਤੋਂ ਬਾਅਦ ਵੀ ਮੈਡਮ ਇੱਥੇ ਲੱਗਦਾ ਵਾ ਇੱਥੇ ਚੱਲਦੀ ਹੈ ਤਾਂ ਲੱਗਦਾ ਚੱਲਦੀ ਰਹਿਣਗੀ ਇਹ ਦੁਕਾਨਾਂ ਇੱਦਾਂ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਇਹਦਾ ਇੱਕ ਪ੍ਰੋਸੈਸ ਹੁੰਦਾ ਹੈ, ਠੀਕ ਹੈ। ਸੈਂਪਲ ਭਰਦੇ ਆ, ਉਹਦਾ ਰਿਜ਼ਲਟ ਆਉਂਦਾ, ਫਿਰ ਜਿਹੜੀ ਆਪਣੀ ਕਾਰਵਾਈ ਹੁੰਦੀ ਹੈ ਉਹ ਕੀਤੀ ਜਾਂਦੀ ਹੈ ਕੇਸ ਤੇ।
ਮੈਡਮ, ਪਿਛਲੇ ਦਿਨੀ ਦੇਖਣ ਨੂੰ ਮਿਲਿਆ ਸਬਜ਼ੀ ਮੰਡੀ 'ਚ ਨਕਲੀ ਪਨੀਰ ਬਹੁਤ ਭਾਰੀ ਮਾਤਰਾ 'ਚ ਫੜਿਆ ਗਿਆ ਸੀ, ਉਹਦੇ ਬਾਰੇ ਕੀ ਸਿੱਟਾ ਨਿਕਲਿਆ ਜੀ?
ਹਾਂਜੀ ਹਾਂਜੀ ਪਰ ਉਹ ਸੈਂਪਲ ਇਹਨਾਂ ਨੇ ਇੱਕ ਤੇ ਉਹ ਡਿਸਟਰੋਏ ਕਰਤਾ ਸੀ ਔਰ ਉਹਦੇ ਸੈਂਪਲ ਗਏ ਹੋਏ, ਹਾਲੇ ਉਹਦੀ ਰਿਪੋਰਟ ਨਹੀਂ ਆਈ ਹੈ, ਰਿਪੋਰਟ ਅਵੇਟਡ ਹੈ।
ਠੀਕ ਠੀਕ ਹੈ ਮੈਡਮ।
ਠੀਕ।